ਭੈਣ ਜੀ, ਜਿਹੜੀ ਤੁਹਾਡੀ ਬੇਟੀ ਦੇ ਨਾਲ ਜਿਹੜੀ ਰੇਪ ਕੇਸ ਦੀ ਘਟਨਾ ਹੋਈ ਹੈ, ਉਸ ਬਾਰੇ ਜਾਨਣਾ ਚਾਹੁੰਦੇ ਕਿ ਇਹ ਘਟਨਾ ਹੋਈ, ਸਾਰੀ ਘਟਨਾ ਕਿਵੇਂ ਹੋਈ ਔਰ ਕਿਵੇਂ ਟੀਚਰਾਂ ਨੇ ਹਰਾਸਮੈਂਟ ਕੀਤਾ?
ਪਹਿਲੀ ਘਟਨਾ ਬਾਰੇ ਤਾਂ ਸਾਰਾ ਹੀ ਸਮਾਜ ਨੂੰ ਵੀ ਪਤਾ ਤੇ ਇਹਨਾਂ ਨੂੰ ਵੀ, ਆਪਣੇ ਥਾਣੇ ਇੰਚਾਰਜ ਨੂੰ ਵੀ ਪਤਾ ਹੈ।
ਜੀ।
ਬਾਕੀ ਭੈਣ ਭਰਾਵਾਂ ਨੂੰ ਵੀ ਦੱਸਿਆ ਹੈ।
ਜੀ।
ਉਸ ਤੋਂ ਬਾਅਦ ਅਸੀਂ ਬੱਚੀ ਮੇਰੀ ਲਈ ਐਡਮਿਸ਼ਨ ਲੈਣ ਜਾਂਦੇ ਰਹੇ ਹਾਂ।
ਅੱਛਾ ਜੀ।
ਮੈਡਮ ਰਾਜਵਿੰਦਰ ਕੌਰ ਆ ਜਿਹੜੀ ਕਹਿੰਦੀ ਕਿ ਨਹੀਂ, ਇਹਨੂੰ ਐਡਮਿਸ਼ਨ ਨਹੀਂ ਮਿਲਣੀ।
ਜੀ।
ਜਦੋਂ ਜਾਂਦੇ ਹਾਂ ਉਦੋਂ ਮੇਰੀ ਬੇਟੀ ਨੂੰ ਸਾਈਡ ਤੇ ਕਰਕੇ, ਜਦੋਂ ਮੈਂ ਨਾਲ ਜਾਣਾ ਤੇ ਕਹਿਣਾ ਕਿ ਭੈਣ ਜੀ ਤੁਸੀਂ ਸਾਈਡ ਤੇ ਹੋ ਜਾਓ।
ਜੀ। ਜੀ।
ਮੇਰੇ ਸਾਹਮਣੇ ਗੱਲ ਨਹੀਂ ਕਰਦੀ। ਜਦੋਂ ਬੱਚੀ ਨੂੰ ਲੈ ਕੇ ਸਾਈਡ ਤੇ ਜਾਂਦੀ ਸੀ ਨਾ, ਤੇ ਬੱਚੀ ਉਸ ਟਾਈਮ ਤੇ ਮੁੜ ਕੇ ਘਰ ਤਾਂ ਹੀ ਰੋਂਦੀ ਆਉਂਦੀ, ਘਰੇ ਵੀ ਬੈਠ ਕੇ ਰੋਂਦੀ ਰਹਿੰਦੀ।
ਜੀ।
ਮੈਂ ਪੁੱਛਣਾ, ਉਹਨੇ ਗੱਲ ਨਾ ਦੱਸਣੀ। ਟੀਚਰ ਨੇ ਇਹ ਆਖਣਾ ਕਿ ਮੈਂ ਇਹਨਾਂ ਨਾਲ ਇਕੱਲੀ ਨੇ ਗੱਲ ਕਰਨਾ।
ਜੀ।
ਇਕੱਲੀ ਜਦੋਂ ਗੱਲ ਕਰਦੀ, ਪਤਾ ਨਹੀਂ ਕੀ ਕੀ ਗੱਲ ਕਰਦੀ, ਉਹੋ ਹੀ ਉਹਦੇ ਸਦਮਾ ਪਿਆ ਰਿਹਾ। ਜਿਵੇਂ ਫਿਰ ਅਸੀਂ ਪ੍ਰਿੰਸੀਪਲ ਤੋਂ ਗਏ, ਅਸੀਂ ਆਖਿਆ ਚੱਲ ਪ੍ਰਿੰਸੀਪਲ ਤੋਂ ਜਾ ਕੇ ਸਿੱਧੀ ਗੱਲ ਆਪ ਕਰ ਲੈਂਦੇ ਕਿ ਇਹਨੂੰ ਐਡਮਿਸ਼ਨ ਨਹੀਂ ਦਿੰਦੇ ਪਏ, ਸਾਡੀ ਬੇਟੀ ਨੇ ਪੜ੍ਹਨਾ।
ਜੀ।
ਮੈਂ ਉਹਨੇ ਪ੍ਰਿੰਸੀਪਲ ਨੇ ਵੀ ਇਹੀ ਜਵਾਬ ਦਿੱਤਾ ਕਿ ਨਹੀਂ, ਜੇ ਮੈਡਮ ਨੇ ਕਹਿ ਦਿੱਤਾ ਕਿ ਨਹੀਂ ਦਾਖਲਾ ਹੋਣਾ ਤੇ ਨਹੀਂ ਐਡਮਿਸ਼ਨ ਮਿਲਣੀ।
ਜੀ। ਜੀ, ਕੀ ਕਿਹਨਾਂ ਨੂੰ ਦੋਸ਼ੀ ਮੰਨਦੇ ਹੋ? ਤੁਹਾਡੀ ਬੱਚੀ ਨੂੰ ਹਰਾਸਮੈਂਟ ਕਰਨ ਦੇ ਵਿੱਚ ਪ੍ਰਿੰਸੀਪਲ ਹੋਣਾ ਦਾ ਹੱਥ ਹੈ?
ਹਾਂਜੀ।
ਜੀ। ਕੀ
ਜੇ ਉਹ ਆਪਣੀ ਬੇਟੀ ਬਣਾ ਕੇ ਉਹਨੂੰ ਦਿਲਾਸਾ ਦੇ ਦਿੰਦੇ, ਜਿਵੇਂ ਡਾਕਟਰ ਨੇ ਕਿਹਾ ਸੀ ਕਿ ਇਹਨੂੰ ਇਸ ਗੱਲ ਤੋਂ ਦੂਰ ਰੱਖਣਾ, ਇਹਨੂੰ ਹੱਸਣ ਖੇਡਣਾ, ਥੋੜਾ ਜਿਹਾ ਇਹਦੇ ਨਾਲ ਚੰਗਾ ਵਿਵਹਾਰ ਕਰਨਾ, ਇਹਨੂੰ ਇਸ ਗੱਲ ਦਾ ਨਹੀਂ। ਉਹ ਟੀਚਰ ਨੇ ਵਾਰ-ਵਾਰ ਉਹ ਗੱਲ ਨੂੰ ਦੁਹਰਾਇਆ ਉਹਨੂੰ।
ਜੀ।
ਵਾਰ-ਵਾਰ ਕੋਈ ਨਾ ਕੋਈ ਗੱਲ ਛੇੜ ਕੇ ਸ਼ੁਰੂ ਤੋਂ ਲੈ ਕੇ ਐਂਡ ਤਾਈਂ ਜਦੋਂ ਉਹਨੂੰ ਪੁੱਛਦੀ ਸੀ, ਬੜਾ ਔਖਾ ਹੋ ਜਾਂਦਾ ਹੈ। ਕੋਈ ਸਿਆਣੇ ਬੱਚੇ, ਸਿਆਣੇ ਤੋਂ ਨਹੀਂ ਦਿੱਤਾ ਜਾਂਦਾ ਇਹੋ ਜਿਹਾ ਜਵਾਬ, ਜਦੋਂ ਵਾਰ-ਵਾਰ ਕੋਈ ਆਪਾਂ ਨੂੰ ਪਰੇਸ਼ਾਨ ਕਰਦਾ, ਆਪਣੇ ਵਰਗਿਆਂ ਤੋਂ ਨਹੀਂ ਇਹ ਜਰਿਆ ਜਾਂਦਾ।
ਜੀ। ਜੀ, ਕੀ ਹੁਣ ਪੁਲਿਸ ਜੀ ਹੁਣ ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਨਿਆਂ ਕਰ ਰਿਹਾ ਕਿ ਨਹੀਂ ਕਰ ਰਿਹਾ?
ਉਹ ਤਾਂ ਬੱਚੀ ਨਹੀਂ ਜੀ।
ਜੀ, ਕੀ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਤੇ ਆਪਣੀ ਬੱਚੀ ਲਈ ਇਨਸਾਫ ਚਾਹੁੰਦੀ।
ਜੀ, ਬਹੁਤ ਬਹੁਤ ਧੰਨਵਾਦ। ਮਹਾਰਾਜ ਜੀ, ਜਿਹੜੀ ਪਿਛਲੇ ਦਿਨੀ ਬੀਤੀ ਘਟਨਾ ਅ, ਤਰਨਤਾਰਨ ਦੇ ਵਿੱਚ ਅੱਜ ਤੁਸੀਂ ਪਹੁੰਚੇ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਪ੍ਰਸ਼ਾਸਨ ਦੇ ਨਾਲ ਜਿਹੜੀ ਤੁਹਾਡੀ ਗੱਲਬਾਤ ਹੋਈ ਆ, ਉਹ ਜਾਣਨਾ ਚਾਹੁੰਦੇ ਹਾਂ।
ਅ, ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਸੋ ਬਹੁਤ ਜ਼ਿਆਦਾ ਅੱਜ ਦੁੱਖ ਦੀ ਘੜੀ ਦੇ ਵਿੱਚ ਇੱਥੇ ਪਹੁੰਚੇ ਆ। ਮਨ ਜਿਹੜਾ ਆ ਬਹੁਤ ਉਦਾਸ ਹੈ, ਬੜਾ ਵਰੂੰਧਲਿਆ ਪਿਆ ਆ। ਇੱਕ ਛੋਟੀ ਬੱਚੀ ਜਿਹਨੇ ਅਜੇ ਦੁਨੀਆਦਾਰੀ ਵੀ ਨਹੀਂ ਵੇਖੀ ਹੈਗੀ, ਉਸ ਨੂੰ ਜਲੀਲ ਕੀਤਾ ਗਿਆ, ਉਸ ਨੂੰ ਬਹੁਤ ਜ਼ਿਆਦਾ ਜਿਹੜਾ ਆ ਦੁੱਖ ਦਿੱਤਾ ਗਿਆ। ਉਸ ਨੇ ਆਪਣੀ ਜਿਹੜੀ ਜੀਵਨ ਲੀਲਾ ਸਿਰਫ ਇਸ ਕਰਕੇ ਖਤਮ ਕਰ ਲਈ ਕਿਉਂਕਿ ਉਹ ਪੜ੍ਹਨਾ ਚਾਹੁੰਦੀ ਸੀਗੀ, ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨਾ ਚਾਹੁੰਦੀ ਸੀ। ਸਿਰਫ ਇਸ ਕਰਕੇ ਉਸ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਕਿਉਂਕਿ ਉਹਨੂੰ ਐਡਮਿਸ਼ਨ ਨਹੀਂ ਦਿੱਤੀ ਗਈ। ਉਹਨੂੰ ਸਕੂਲ ਵਿੱਚ ਜਿਹੜੀ ਉਹਦੇ ਨਾਲ ਹੋਈ ਪਿਛਲੇ ਦਿਨੀ ਘਟਨਾ, ਉਸ ਦੇ ਨਾਲ ਜਿਹੜਾ ਆ ਕੁਛ ਬਦਮਾਸ਼ ਜਿਹੜੇ ਹੈ ਉਹਨਾਂ ਵੱਲੋਂ ਜਿਹੜਾ ਉਹਦੇ ਨਾਲ ਬਹੁਤ ਜਲੀਲਤਾ ਵਾਲੀ ਜਿਹੜੀ ਘਟਨਾ ਕੀਤੀ ਗਈ ਸੀ। ਸੋ ਉਸ ਸਦਮੇ ਤੋਂ ਉਹ ਬਾਹਰ ਨਹੀਂ ਆ ਪਾਈ, ਉਹ ਸਦਮੇ ਦੇ ਵਿੱਚ ਸੀਗੀ, ਪਰ ਉਹ ਪੜ੍ਹਨਾ ਚਾਹੁੰਦੀ ਸੀ। ਜਦੋਂ ਸਕੂਲ ਗਈ ਹੈ ਤੇ ਟੀਚਰਾਂ ਵੱਲੋਂ ਅਤੇ ਪ੍ਰਿੰਸੀਪਲ ਵੱਲੋਂ ਜਿਹੜਾ ਆ ਉਸ ਨੂੰ ਇੱਕ ਤੇ ਦਾਖਲਾ ਨਹੀਂ ਦਿੱਤਾ ਗਿਆ। ਫੈਮਿਲੀ ਨੇ ਅੱਜ ਇਹ ਗੱਲ ਜਦੋਂ ਦੱਸੀ ਹੈ, ਮਨ ਬਹੁਤ ਦੁਖੀ ਹੋਇਆ ਕਿ ਵੇਖੋ, ਐਡੇ ਜਿਹੜਾ ਗੁਰੂ ਹੁੰਦਾ ਹੈ, ਟੀਚਰ ਇੱਕ ਗੁਰੂ ਹੈ। ਗੁਰੂ ਜਦੋਂ ਐਦਾਂ ਦੀ ਘਿਰਣਾ ਦੀ ਭਾਵਨਾ ਬੱਚਿਆਂ ਪ੍ਰਤੀ ਰੱਖਣ ਡਹਿ ਪਏ ਤੇ ਅਸੀਂ ਕਿਸ ਤੋਂ ਜਿਹੜਾ ਇਨਸਾਫ ਦੀ ਮੰਗ ਕਰਾਂਗੇ ਤੇ ਕਿਸ ਤੋਂ ਅਸੀਂ ਚਾਹਾਂਗੇ ਕਿ ਉਹ ਬੱਚਾ ਜਿਹੜਾ ਹੈ, ਉਹ ਪਰਿਵਾਰ ਜਿਹੜਾ ਕਿੱਦਾਂ ਅੱਗੇ ਆ ਸਕਦਾ ਹੈ, ਜਿੱਥੇ ਗੁਰੂ ਹੀ ਜਿਹੜਾ ਹੈ ਉਹ ਬੇਈਮਾਨ ਹੋਵੇ। ਇਹ ਜਿਹੜੀ ਆ ਘਟਨਾ ਬਹੁਤ ਦੁਖਦਾਈ ਹੈ। ਅੱਜ ਉਸ ਪਰਿਵਾਰ ਦੇ ਨਾਲ ਅਸੀਂ ਦੁੱਖ ਸਾਂਝਾ ਕਰਨ ਲਈ ਆਏ ਹਾਂ। ਮੈਂ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਇਸ ਪਰਿਵਾਰ ਤੇ ਏਡੇ ਵੱਡੇ ਜਿਹੜਾ ਪਹਾੜ ਟੁੱਟਾ ਹੈ, ਉਸ ਤੇ ਇਹਨਾਂ ਦੀ ਫੈਮਿਲੀ ਨੂੰ ਜਿਹੜਾ ਆ ਉਹ ਭਗਵਾਨ ਵਾਲਮੀਕੀ ਮਹਾਰਾਜ ਇਹਨਾਂ ਤੇ ਅਪਾਰ ਕਿਰਪਾ ਕਰਨ, ਕਿਉਂਕਿ ਇਹ ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਹੈ।
ਜੀ ਜੀ ਮਹਾਰਾਜ ਜੀ, ਇੱਕ ਸਵਾਲ ਹੈ ਕਿ ਪ੍ਰਸ਼ਾਸਨ ਦੇ ਨਾਲ ਜਿਹੜੀ ਗੱਲਬਾਤ ਤੁਹਾਡੀ ਹੋਈ ਹੈ ਹੁਣ, ਉਹ ਪ੍ਰਸ਼ਾਸਨ ਨੇ ਕੀ ਵਿਸ਼ਵਾਸ ਦਵਾਇਆ ਜੀ?
ਉਹ ਜ਼ਿਲ੍ਹਾ ਪ੍ਰਸ਼ਾਸਨ ਸਵੇਰ ਦਾ ਹੀ ਜਿਹੜਾ ਸਮਾਜ ਦੇ ਆਗੂਆਂ ਨਾਲ ਟੱਚ ਸੀਗਾ। ਸੋ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਪ੍ਰਸ਼ਾਸਨ ਵੱਲੋਂ ਕੋਈ ਐਡੀ ਖਾਸ ਉਸ ਉਸ ਸਮੇਂ ਵਿੱਚ ਸੰਜੀਦਗੀ ਨਹੀਂ ਦਿਖਾਈ ਗਈ ਸੀ, ਪਰ ਜਿਉਂ ਸਮਾਜ ਦੇ ਆਗੂਆਂ ਤੱਕ ਇਹ ਗੱਲ ਪਹੁੰਚੀ ਤੇ ਪ੍ਰਸ਼ਾਸਨ ਨੇ ਇਹਦੇ ਵਿੱਚ ਵਿਸ਼ਵਾਸ ਦਿੱਤਾ ਹੈ ਕਿ ਜਿਹੜੇ ਵੀ ਦੋਸ਼ੀ ਹੋਣ, ਚਾਹੇ ਉਹ ਪ੍ਰਿੰਸੀਪਲ ਹੈ, ਚਾਹੇ ਉਹ ਟੀਚਰ ਹੈ, ਜਿਸ ਦੇ ਵੱਲੋਂ ਇਹ ਬੇਟੀ ਸਾਡੀ ਨੂੰ ਮਾਨਸਿਕ ਤੌਰ ਤੇ, ਦਿਮਾਗੀ ਤੌਰ ਤੇ ਅਪਸੈਟ ਕਰਕੇ, ਪਰੇਸ਼ਾਨ ਕਰਕੇ ਜਿਹੜਾ ਉਹ ਉਸਨੇ ਮਜਬੂਰੀ ਦੇ ਵਿੱਚ ਜਿਹੜਾ ਆ ਆਪਣੀ ਜੀਵਨ ਲੀਲਾ ਖਤਮ ਕੀਤੀ ਹੈ। ਕਤਲ ਜਿਹੜਾ ਆ ਇਹ ਉਹ ਪ੍ਰਿੰਸੀਪਲ ਅਤੇ ਉਸ ਟੀਚਰ ਨੇ ਜਿਹੜਾ ਸਾਡੀ ਧੀ ਦਾ ਕੀਤਾ ਹੈ। ਅਸੀਂ ਉਹ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਤੇ ਇਮੀਡੀਏਟਲੀ ਜਿਹੜਾ ਆ ਉਹ ਐਫ ਆਈ ਆਰ ਦਰਜ।
ਜੀ ਤੇ ਮਹਾਰਾਜ ਜੀ, ਜਿਹੜਾ ਰੇਪ ਕੇਸ ਹੋਇਆ ਸੀ, ਉਸ ਉਸ ਦੀ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਪ੍ਰਸ਼ਾਸਨ ਨੇ ਕੀਤੀ ਹਲੇ ਤੱਕ ਕਿ ਨਹੀਂ ਕੀਤੀ?
ਉਹਦੇ ਉੱਤੇ ਪ੍ਰਸ਼ਾਸਨ ਨੇ ਇੱਕ ਐਫ ਆਈ ਆਰ ਦਰਜ ਕਰਕੇ ਇੱਕ ਦੋਸ਼ੀ ਅਰੈਸਟ ਕੀਤਾ ਹੈ, ਜਿਹੜੇ ਬਾਕੀ ਹੈ ਉਹ ਅ, ਮੇਰੇ ਖਿਆਲ ਨਾਲ ਉਹ ਐਫ I R ਦੇ ਵਿੱਚ ਕੀ ਨਾਂ ਸੀ?
ਦੋਸ਼ੀ ਦਾ ਨਾਮ ਜ਼ਰੂਰ ਅਹ, ਪਾ ਚਾਨਣਾ ਪਾਇਓ। ਜਸ਼ਨਦੀਪ ਜਸ਼ਨਦੀਪ ਸਿੰਘ ਜੀ।
ਹਾਂ, ਮੇਰੇ ਖਿਆਲ ਨਾਲ ਸ਼ਾਇਦ ਜਸਨਦੀਪ ਸਿੰਘ ਹੈ।
ਜੀ।
ਤੇ ਅ, ਮੈਂ ਪੂਰੇ ਸਮਾਜ ਨੂੰ ਇਹ ਅਪੀਲ ਕਰਦਾ ਹਾਂ ਕਿ ਜਿਸ ਤਰ੍ਹਾਂ ਵੀ ਇਹੋ ਜਿਹੀਆਂ ਪੰਜਾਬ ਦੇ ਵਿੱਚ ਘਟਨਾ ਹੁੰਦੀਆਂ, ਸਾਨੂੰ ਸਾਰਿਆਂ ਨੂੰ ਏਕਤਾ ਅਖੰਡਤਾ ਦਿਖਾਉਣੀ ਚਾਹੀਦੀ ਹੈ, ਕਿਉਂਕਿ ਇਹ ਇੱਕ ਪਿੰਡ ਦੀ ਨਹੀਂ, ਇਸ ਤਰ੍ਹਾਂ ਦੀਆਂ ਪਤਾ ਨਹੀਂ ਕਿੰਨੀਆਂ ਕੁ ਧੀਆਂ ਜਿਹੜੀਆਂ ਰੋਜ਼ ਜਲੀਲਤਾ ਦਾ ਸਾਹਮਣਾ ਕਰ ਰਹੀਆਂ ਤੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਆਪਣੀ ਜੀਵਨ ਲੀਲਾ ਇਹ ਤੇ ਅੱਜ ਸਾਡੇ ਤੱਕ ਪਹੁੰਚ ਹੋ ਗਈ ਪਰਿਵਾਰ ਦੀ, ਕਿਉਂਕਿ ਲੰਬੇ ਸਮੇਂ ਤੋਂ ਸਮਾਜ ਦੇ ਨਾਲ ਜੁੜੇ ਪਏ ਸੀ ਤਾਂ ਆਪਣੀ ਆਵਾਜ਼ ਚੁੱਕ ਪਾਏ, ਪਰ ਕੁਝ ਪਰਿਵਾਰ ਇਹੋ ਜਿਹੇ ਜਿਹੜੇ ਸਾਡੇ ਤੱਕ ਪਹੁੰਚ ਨਹੀਂ ਕਰ ਪਾਉਂਦੇ, ਉਹਨਾਂ ਦੀ ਆਵਾਜ਼ ਨਹੀਂ ਪਹੁੰਚ ਪਾਉਂਦੀ। ਆਪਾਂ ਸਾਰਿਆਂ ਨੂੰ ਏਕਾ ਕਰਨਾ ਚਾਹੀਦਾ ਇਸ ਇਨਸਾਫ ਨੂੰ ਦਿਵਾਉਣ ਦੇ ਲਈ।
ਅਸੀਂ ਸਾਰਿਆਂ ਅੱਜ ਇੱਕ ਵਿਚਾਰ ਕੀਤਾ ਹੈ ਕਿ ਸੱਤ ਦਿਨਾਂ ਦਾ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਟਾਈਮ ਦਿੰਦੇ ਹਾਂ। ਜੇਕਰ ਸੱਤਾਂ ਦਿਨਾਂ ਦੇ ਵਿੱਚ ਵਿੱਚ ਉਸ ਪਰਿਵਾਰ ਦੇ ਉੱਤੇ ਉਹ ਜਿਹੜਾ ਆਪਣਾ ਦੋਸ਼ੀ ਧਿਰ ਹੈ, ਜਿਹੜੀ ਆਪਣਾ ਪ੍ਰਿੰਸੀਪਲ ਅਤੇ ਟੀਚਰ ਜਿਨ੍ਹਾਂ ਵੱਲੋਂ ਇਹ ਬੱਚੀ ਦੇ ਉੱਤੇ ਮਾਨਸਿਕ ਤੌਰ ਤੇ ਇਹਦਾ ਦਿਮਾਗ ਦੇ ਉੱਤੇ ਭਾਰ ਪਾਇਆ ਗਿਆ ਸੀਗਾ, ਬੱਚੀ ਨੇ ਜਿਨ੍ਹਾਂ ਕਰਕੇ ਆਪਣੀ ਜੀਵਨ ਲੀਲਾ ਖਤਮ ਕੀਤੀ ਹੈ, ਉਹਨਾਂ ਦੇ ਉੱਤੇ ਤਿੰਨ ਸੌ ਦੋ ਭਾਵ ਕਿ ਕਤਲ ਦਾ ਪਰਚਾ ਜੇਕਰ ਨਾ ਦਰਜ ਕੀਤਾ ਤੇ ਸਮਾਜ ਜਿਹੜਾ ਹੈ ਸਾਰੇ ਦਾ ਸਾਰਾ ਸੜਕਾਂ ਤੇ ਉਤਰੇਗਾ ਤੇ ਐਸਐਸਪੀ ਜਿਹੜਾ ਹੈ ਉਹ ਦਫ਼ਤਰ ਦਾ ਘਿਰਾਓ ਕਰਾਂਗੇ ਤਰਨ ਤਾਰਨ ਦਾ।
ਮਹਾਰਾਜ ਜੀ, ਇਸ ਐਸੀ ਸਮਾਜ ਨਾਲ ਹੀ ਕਿਉਂ ਇੰਨਾ ਹੁੰਦਿਆ? ਕਿਉਂਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੀ ਕਿਤੇ ਘਰ ਢਾਏ ਜਾ ਰਹੇ ਆ, ਕਿਤੇ ਪੰਚਾਇਤੀ ਬੋਲੀ ਦੀ ਜ਼ਮੀਨ ਨੂੰ ਲੈ ਕੇ ਹੀ, ਕੀ ਕਾਰਨ ਹੈ ਜੀ?
ਮੈਂ ਦੱਸਣਾ ਚਾਹੁੰਦਾ ਕਿ ਸਾਡੀ ਸਿਰਫ ਏਕਤਾ ਤੇ ਸੰਗਠਿਤਾ ਜਿਹੜੀ ਹੈ ਉਹਦੇ ਕਾਰਨ ਕਰਕੇ ਜਿਹੜਾ ਹੋ ਰਿਹਾ। ਮੈਂ ਅਪੀਲ ਕਰਦਾ ਸਾਰੇ ਸਮਾਜ ਨੂੰ, ਕਿਉਂਕਿ ਸਾਨੂੰ ਏਕਾ ਕਰਨਾ ਚਾਹੀਦਾ, ਸਾਨੂੰ ਏਕਤਾ ਦੀ ਭਾਵਨਾ ਦੇ ਨਾਲ ਲੜਾਈ ਲੜਨੀ ਚਾਹੀਦੀ ਹੈ, ਕਿਉਂਕਿ ਜੇਕਰ ਅੱਜ ਸੰਗਠਨ ਨਾ ਹੋਣ, ਜੇਕਰ ਆਵਾਜ਼ ਚੁੱਕਣ ਵਾਲੇ ਨਾ ਹੋਣ, ਤੇ ਮੈਂ ਸਮਝਦਾ ਇਹਨਾਂ ਪਰਿਵਾਰਾਂ ਸਾਡਿਆਂ ਦੀ ਆਵਾਜ਼ ਜਿਹੜੀ ਉਹ ਦੱਬੀ ਜਾਏਗੀ, ਕੁਚਲੀ ਜਾਏਗੀ। ਇਸ ਕਰਕੇ ਏਕਤਾ ਸੰਗਠਿਤਾ ਦੇ ਨਾਲ ਲੜਾਈ ਲੜੀਏ ਤਾਂ ਜਿਹੜਾ ਆਪਣੇ ਪਰਿਵਾਰਾਂ ਨੂੰ ਇਨਸਾਫ ਮਿਲ ਸਕੇ।
ਪ੍ਰਸ਼ਾਸਨ ਨੂੰ ਕੋਈ ਅਪੀਲ ਕਰਨਾ ਚਾਹੁੰਦੇ?
ਪ੍ਰਸ਼ਾਸਨ ਨੂੰ ਮੈਂ ਅਪੀਲ ਤੇ ਚੇਤਾਵਨੀ ਦੇਣਾ ਚਾਹੁੰਦਾ ਕਿ ਅਸੀਂ ਆਉਣ ਤੇਈ ਤਰੀਕ ਤੱਕ ਪ੍ਰਸ਼ਾਸਨ ਨੂੰ ਇਹ ਸਮਾਂ ਦਿੰਦੇ, ਜੇਕਰ ਤੇਈ ਤਰੀਕ ਤੱਕ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਨਾ ਸੁੱਟਿਆ ਗਿਆ ਤੇ ਸਮਾਜ ਜਿਹੜਾ ਹੈ ਉਹ ਚੁੱਪ ਬਹਿਣ ਵਾਲਾ ਨਹੀਂ। ਆਪਣੀ ਧੀ ਦੇ ਇਨਸਾਫ ਲੈਣ ਲਈ ਅਸੀਂ ਹਰ ਉਹ ਲੜਾਈ ਲੜਾਂਗੇ, ਚਾਹੇ ਸਾਡੀ ਇਸ ਦੇ ਵਿੱਚ ਜਾਨ ਚਲੀ ਜਾਏ, ਅਸੀਂ ਇਸ ਪਰਿਵਾਰ ਨੂੰ ਇਨਸਾਫ ਦਵਾ ਕੇ ਪਿੱਛੇ ਹਟਾਂਗੇ।
ਜੀ।
ਜੈ ਵਾਲਮੀਕੀ।
ਹਾਂਜੀ ਸਰ, ਅੱਜ ਤੁਸੀਂ ਜ਼ਿਲ੍ਹਾ ਜਲੰਧਰ ਤੋਂ ਵਾਲਮੀਕ ਐਕਸ਼ਨ ਫੋਰਸ ਤੋਂ ਤੁਸੀਂ ਤਰਨਤਾਰਨ ਦੇ ਵਿੱਚ ਮੌਕਾ ਹਾਲਾਤ ਦੇਖਣ ਪਹੁੰਚੇ, ਕੀ ਕਹਿਣਾ ਚਾਹੁੰਦੇ ਇਸ ਘਟਨਾ ਨੂੰ ਲੈ ਕੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਸ ਅਸੀਂ ਘਟਨਾ ਦੀ, ਜੋ ਘਟਨਾ ਤਰਨਤਾਰਨ ਦੇ ਵਿੱਚ ਹੋਈ ਹੈ, ਸਾਡੀ ਦਲਿਤ ਪਰਿਵਾਰ ਦੀ ਬੱਚੀ ਦੇ ਨਾਲ ਜਿਹੜੀ ਦਰਿੰਦਗੀ ਹੋਈ ਹੈ, ਤੇ ਉਸ ਘਟਨਾ ਦੀ ਜਿਹੜੀ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਤੋਂ ਪਹਿਲਾਂ ਨਿਖੇਧੀ ਕਰਦੇ ਆ ਔਰ ਪੁਲਿਸ ਪ੍ਰਸ਼ਾਸਨ ਜਿਨ੍ਹਾਂ ਦੇ ਵੱਲੋਂ ਜਿਹੜਾ ਸਮਾਂ ਰਹਿੰਦਿਆਂ ਜੇਕਰ ਇਹ ਚੀਜ਼ਾਂ ਵਿਚਾਰੀਆਂ ਹੁੰਦੀਆਂ ਤੇ ਉਹ ਸਾਡੀ ਬੱਚੀ, ਉਸ ਧੀ ਸ਼ਸ਼ੀਪ੍ਰੀਤ ਕੌਰ ਦੀ ਜਿਹੜੀ ਜਾਨ ਨਹੀਂ ਜਾਂਦੀ। ਪਹਿਲਾਂ ਤਾਂ ਜਿਹੜੀ ਪਹਿਲੀ ਉਹਦੇ ਨਾਲ ਜਿਹੜਾ ਤਸ਼ੱਦਦ ਹੋਇਆ, ਉਸ ਐਫ ਆਈ ਆਰ ਦੇ ਵਿੱਚ ਜਿਹੜੀ ਦੇਰੀ ਕੀਤੀ ਗਈ ਪ੍ਰਸ਼ਾਸਨ ਦੇ ਵੱਲੋਂ, ਔਰ ਚਲੋ ਉਸ ਦੇ ਮੁਤਾਬਕ ਜਿਹੜੀ ਜਦੋਂ ਮੋਹਤਬਾਰ ਵਿਅਕਤੀ ਪਹੁੰਚਿਆ ਤੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਦੋਸ਼ੀਆਂ ਦੇ ਉੱਤੇ, ਪਰ ਉਹਨਾਂ ਦੇ ਕਾਰਵਾਈ ਕਰਨ ਦੇ ਬਾਵਜੂਦ ਜਦੋਂ ਜਿਹੜੀ ਲੜਕੀ ਇੱਕ ਪੜ੍ਹਾਈ ਕਰ ਰਹੀ ਸੀ ਤੇ ਜਦੋਂ ਸਕੂਲ ਦੇ ਵਿੱਚ ਉਹ ਜਾਂਦੇ ਆ, ਉਸ ਦੇ ਪਰਿਵਾਰਕ ਮੈਂਬਰ ਜਾਂਦੇ ਆ ਉਹਦੇ ਨਾਲ ਵੀ ਇਹਨੂੰ ਜਿਹੜਾ ਦਾਖਲਾ ਦਿੱਤਾ ਜਾਵੇ, ਕਿਉਂਕਿ ਉਸ ਟਾਈਮ ਜਿਹੜੀ ਲੜਕੀ ਸੀ ਡਿਪਰੈਸ਼ਨ ਦੇ ਵਿੱਚ ਸੀਗੀ, ਤੇ ਪਰ ਉਸ ਡਿਪਰੈਸ਼ਨ ਦਾ ਫਾਇਦਾ ਚੁੱਕਦੇ ਹੋਏ ਜਿਹੜਾ ਟੀਚਰਾਂ ਨੇ ਉਹਨੂੰ ਜਲੀਲ ਕੀਤਾ, ਤੇ ਉਹਨਾਂ ਦੇ ਜਲੀਲ ਕਰਨ ਤੇ ਜਿਹੜਾ ਬੱਚੀ ਨੇ ਜਿਹੜਾ ਕਦਮ ਚੱਕਿਆ ਔਰ ਜਿਹੜੀ ਆਪਣੀ ਜਾਨ ਦੇ ਦਿੱਤੀ। ਤੇ ਅਸੀਂ ਪ੍ਰਸ਼ਾਸਨ ਤੋਂ ਅਪੀਲ ਕਰਦੇ ਹਾਂ ਕਿ ਉਸ ਟੀਚਰ ਜਿਨ੍ਹਾਂ ਨੇ ਉਹਨਾਂ ਨੂੰ ਟੌਰਚਰ ਕੀਤਾ ਉਸ ਬੱਚੀ ਨੂੰ, ਸ਼ਸ਼ੀਪ੍ਰੀਤ ਕੌਰ ਨੂੰ, ਔਰ ਜਿਸ ਪ੍ਰਿੰਸੀਪਲ ਨੇ ਗੱਲ ਨਹੀਂ ਸੁਣੀ ਦੱਸਣ ਦੇ ਬਾਵਜੂਦ ਵੀ ਇਸ ਲੜਕੀ ਨੂੰ ਜਿਹੜਾ ਟੌਰਚਰ ਕੀਤਾ ਜਾ ਰਿਹਾ, ਉਸ ਪ੍ਰਿੰਸੀਪਲ ਔਰ ਉਸ ਟੀਚਰ ਦੇ ਉੱਤੇ ਜਿਹੜਾ ਪ੍ਰਸ਼ਾਸਨ ਕਾਰਵਾਈ ਕਰੇ। ਜੇਕਰ ਪ੍ਰਸ਼ਾਸਨ ਕਾਰਵਾਈ ਦੇ ਵਿੱਚ ਕੋਈ ਢਿੱਲ ਕਰਦਾ, ਕਿਉਂਕਿ ਸਾਡੇ ਦਲਿਤ ਸਮਾਜ ਦੇ ਨਾਲ ਪਹਿਲਾਂ ਵੀ ਧੱਕਾ ਹੁੰਦਾ ਆਇਆ, ਜਿਸ ਤਰ੍ਹਾਂ ਪਹਿਲਾਂ ਦੀਆਂ ਘਟਨਾਵਾਂ ਪਟਿਆਲਾ ਨਾਭੇ ਦੇ ਵਿੱਚ ਹੋਈ ਸੀ ਭੈਣ ਵੀਰਪਾਲ ਕੌਰ ਦੇ ਨਾਲ, ਉਦੋਂ ਵੀ ਵਿਤਕਰਾ ਹੋਇਆ, ਤੇ ਅੱਜ ਜਿਹੜੀ ਤਰਨ ਤਾਰਨ ਦੇ ਵਿੱਚ ਘਟਨਾ ਵਾਪਰੀ ਹੈ, ਅਸੀਂ ਇਸ ਘਟਨਾ ਨੂੰ ਜਿਹੜਾ ਬੜੀ ਸੰਜੀਦਗੀ ਨਾਲ ਲਵਾਂਗੇ। ਔਰ ਜੇਕਰ ਪੁਲਿਸ ਪ੍ਰਸ਼ਾਸਨ ਉਹਨਾਂ ਅਧਿਆਪਕ ਔਰ ਜਿਹੜਾ ਪ੍ਰਿੰਸੀਪਲ ਤੇ ਕਾਰਵਾਈ ਨਹੀਂ ਕਰਦਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਵਾਲਮੀਕੀ ਐਕਸ਼ਨ ਫੋਰਸ ਔਰ ਬਾਬਾ ਜੀ ਔਰ ਸਾਥੀ ਐਸਸੀ ਸਮਾਜ ਦੀਆਂ ਜਥੇਬੰਦੀਆਂ ਲੈ ਕੇ ਅਸੀਂ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ ਔਰ ਇੱਕ ਵੱਡਾ ਸੰਘਰਸ਼ ਉਲੀਕਾਂਗੇ, ਜਿਸ ਦੀ ਜ਼ਿੰਮੇਵਾਰੀ ਪੰਜਾਬ ਪ੍ਰਸ਼ਾਸਨ ਔਰ ਪੰਜਾਬ ਸਰਕਾਰ ਦੀ ਹੋਵੇਗੀ।
ਹਾਂਜੀ ਸਰ, ਜਿਹੜੀ ਪਿਛਲੇ ਬੀਤੀ ਦਿਨ ਘਟਨਾ ਤਰਨਤਾਰਨ ਦੇ ਵਿੱਚ ਹੋਈ ਸੀ, ਅੱਜ ਤੁਸੀਂ ਜਲੰਧਰ ਤੋਂ ਵੱਖ-ਵੱਖ ਜਥੇਬੰਦੀਆਂ ਤੋਂ ਅੱਜ ਤੁਸੀਂ ਇੱਥੇ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਇਸ ਘਟਨਾ ਦੇ ਬਾਰੇ?
ਮੈਂ ਅਮਰਜੀਤ ਸਿੰਘ ਈਦਾ, ਪ੍ਰੈਜ਼ੀਡੈਂਟ ਸ਼੍ਰੋਮਣੀ ਰੰਗਰੇਟਾ ਦਲ ਟਕਸਾਲੀ। ਅੱਜ ਮੈਂ ਸਪੈਸ਼ਲ ਤੌਰ ਤੇ ਤਰਨਤਾਰਨ ਵਿਖੇ ਆਇਆ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਚੌਦਾਂ ਸਾਲ ਦੀ ਬੱਚੀ ਨਾਲ ਇੱਥੇ ਗੈਂਗ ਰੇਪ ਜੋ ਹੋਇਆ ਸੀਗਾ, ਔਰ ਰੇਪ ਤੋਂ ਬਾਅਦ ਚ ਉਹ ਬੱਚੀ ਜਿਹੜੀ ਆ ਉਹਦੇ ਪੇਰੈਂਟਸ ਉਹਨੂੰ ਸਕੂਲ ਦੇ ਵਿੱਚ ਲੈ ਕੇ ਜਾਂਦੇ ਆ, ਔਰ ਸਕੂਲ ਦੀ ਜਿਹੜੀ ਟੀਚਰ ਵਾ ਉਹਦੇ ਵੱਲੋਂ ਉਸ ਬੱਚੀ ਨੂੰ ਇਹ ਗੱਲ ਕਹਿ ਕੇ ਵਾਪਸ ਮੋੜ ਦਿੱਤਾ ਕਿ ਤੇਰੀ ਵਜ੍ਹਾ ਦੇ ਨਾਲ ਸਾਡੇ ਸਕੂਲ ਦੇ ਵਿੱਚ ਜਿਹੜੀ ਪੁਲਿਸ ਆਈ ਆ, ਤੇਰੇ ਨਾਲ ਜੋ ਰੇਪ ਹੋਇਆ ਵਾ। ਇਸ ਕਰਕੇ ਉਹ ਲੜਕੀ ਜਿਹੜੀ ਆ ਉਹ ਘਰੇ ਆ ਗਈ ਔਰ ਘਰੇ ਆ ਕੇ ਉਸ ਬੱਚੀ ਨੇ ਆਤਮ ਹੱਤਿਆ ਕਰ ਲਈ। ਚਲੋ ਪਹਿਲਾਂ ਤੇ ਜੋ ਉਹਦੇ ਨਾਲ ਘਟਨਾ ਵਾਪਰੀ ਸੀ, ਸਮਾਜ ਗੰਦੇ ਸਮਾਜ ਨੇ ਜੋ ਉਸ ਬੱਚੀ ਨਾਲ ਬੇਇਨਸਾਫੀ ਕੀਤੀ ਸੀ, ਉਸ ਤੋਂ ਵੱਡੀ ਬੇਇਨਸਾਫੀ ਹੋਰ ਹੋ ਗਈ, ਕਿਉਂਕਿ ਜੇ ਤਾਂ ਉਹਦੇ ਸਿਰ ਤੇ ਹੱਥ ਰੱਖਿਆ ਜਾਂਦਾ ਤਾਂ ਉਹ ਬੱਚੀ ਨੂੰ ਇਹ ਹੌਸਲਾ ਹੁੰਦਾ ਵੀ ਕੋਈ ਗੱਲ ਨਹੀਂ, ਮੈਂ ਜੀਣਾ ਵਾਂ ਔਰ ਡਟ ਕੇ ਜੀਣਾ, ਉਹਨਾਂ ਉਹਨਾਂ ਜਿਹੜੇ ਦਰਿੰਦੇ ਆ ਉਹਨਾਂ ਨੂੰ ਸਜ਼ਾ ਦਿਵਾਉਣੀ ਆ। ਪਰ ਜਦੋਂ ਉਸ ਬੱਚੀ ਨੂੰ ਇਸ ਸਮਾਜ ਦੇ ਲੋਕਾਂ ਨੇ ਵੀ ਚੰਗਾ ਭਲਾ ਬੋਲ ਦਿੱਤਾ, ਜਿਹੜੇ ਜਿਹੜੇ ਟੀਚਰ ਸੀ, ਜਿਹੜੇ ਗੁਰੂ ਸੀ, ਜਿਹੜਾ ਉਹਨਾਂ ਨੇ ਉਹਦੇ ਸਿਰ ਤੇ ਹੱਥ ਰੱਖਣਾ ਸੀਗਾ, ਉਹ ਹੱਥ ਰੱਖਣ ਦੀ ਬਜਾਏ ਉਸ ਬੱਚੇ ਨੂੰ ਮਾਨਸਿਕ ਤੌਰ ਤੇ ਉਹਨੂੰ ਇੱਕ ਟੌਰਚਰ ਕਰ ਦਿੱਤਾ ਉਸ ਮੈਡਮ ਨੇ, ਤਾਂ ਬੱਚੀ ਨੇ ਘਰੇ ਆ ਕੇ ਜਿਹੜਾ ਆਤਮ ਹੱਤਿਆ ਕੀਤੀ। ਮੈਂ ਕਹਿੰਦਾ ਪਹਿਲਾ ਪਰਚਾ ਜਿਹੜਾ ਉਹ ਦਿੱਤਾ ਹੀ ਸੀ ਪ੍ਰਸ਼ਾਸਨ ਨੇ ਔਰ ਉਸ ਸਕੂਲ ਦੀ ਟੀਚਰ ਤੇ ਤੇ ਪ੍ਰਿੰਸੀਪਲ ਤੇ, ਕਿਉਂਕਿ ਮੈਨੂੰ ਉਹਨਾਂ ਦੇ ਫਾਦਰ ਸਾਹਿਬ ਨੇ ਬੱਚੀ ਦੇ ਨੇ ਦੱਸਿਆ ਕਿ ਮੈਂ ਅਸੀਂ ਨਾ ਜਾ ਕੇ ਪ੍ਰਿੰਸੀਪਲ ਨੂੰ ਵੀ ਮਿਲੇ ਆ, ਮੈਡਮ ਨੂੰ। ਪ੍ਰਿੰਸੀਪਲ ਮੈਡਮ ਨੇ ਵੀ ਕਹਿਤਾ ਵੀ ਜੋ ਉਹਦੀ ਟੀਚਰ ਨੇ ਕਹਿਤਾ ਉਹੀ ਹੋਊਗਾ। ਇਹਦਾ ਮਤਲਬ ਆ ਵੀ ਜੋ ਉਹਦੀ ਟੀਚਰ ਕਹਿ ਰਹੀ ਆ ਉਹੀ ਪ੍ਰਿੰਸੀਪਲ ਬੋਲ ਰਹੀ ਆ। ਇਸ ਕਰਕੇ ਟੀਚਰ ਤੇ ਤੇ ਪ੍ਰਿੰਸੀਪਲ ਤੇ ਦੋਵਾਂ ਤੇ ਹੀ ਪਰਚਾ ਦਰਜ ਹੋਣਾ ਚਾਹੀਦਾ ਵਾ। ਔਰ ਅਸੀਂ ਇਹ ਵੀ ਕਹਾਂਗੇ ਅੱਜ ਸਾਰੀਆਂ ਜਥੇਬੰਦੀਆਂ ਵੱਲੋਂ ਕਿ ਜੇਕਰ ਪ੍ਰਸ਼ਾਸਨ ਨੇ ਉੱਨੀ ਇੱਕੀ ਵੀ ਢਿੱਲ ਮੱਠ ਰੱਖਣ ਦੀ ਕੋਸ਼ਿਸ਼ ਕੀਤੀ ਤਾਂ ਤੇਈ ਤਰੀਕ ਨੂੰ ਅਸੀਂ ਇੱਥੋਂ ਅੱਜ ਅਨਾਉਂਸ ਕਰਕੇ ਜਾਂਦੇ ਹਾਂ ਕਿ ਤੇਈ ਤਰੀਕ ਨੂੰ ਐਸਐਸਪੀ ਤਰਨਤਾਰਨ ਦਾ ਘਿਰਾਓ ਕੀਤਾ ਜਾਊਗਾ। ਇਹ ਸਾਡੀ ਚੈਲੰਜ ਵੀ ਆ, ਚੇਤਾਵਨੀ ਵੀ ਆ।
ਜੋ ਬੋਲੇ ਸੋ ਨਿਰਭੈ।
ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਆ, ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਦਾ ਮੈਂ ਜੀ।
ਜੋ ਘਟਨਾ ਹੋਈ, ਕੀ ਕਾਰਨ ਤੇ ਕੀ ਸਾਰਾ ਮਸਲਾ?
ਇਹ ਜੀ ਘਟਨਾ ਜੋ ਵਾਪਰੀ ਆ, ਲੜਕੀ ਜੋ ਹੁਣ ਡੈਥ ਹੋਈ ਆ, ਮੈਂ ਉਹ ਦੱਸਣਾ ਚਾਹੁੰਦਾ ਕਿ ਪਹਿਲਾਂ ਇੱਕ ਐਫ ਆਈ ਆਰ ਲਾਂਚ ਹੋਈ ਆ, ਲੜਕੀ ਤੇ ਰੇਪ ਹੋਇਆ ਸੀਗਾ।
ਜੀ। ਜੀ।
ਉਹਦੇ ਵਿੱਚ ਲੜਕੀ ਨੇ ਜਿਹੜੇ ਆ ਆਪਣੇ ਬਿਆਨ ਦਿੱਤੇ, ਉਹਦੇ ਬਿਆਨਾਂ ਤੇ ਔਰ ਮਾਂ ਦੇ ਬਿਆਨਾਂ ਤੇ ਜਿਹੜਾ ਪਰਚਾ ਦਰਜ ਹੋ ਗਿਆ। ਸੋ ਹੁਣ ਜਿਹੜਾ ਲੜਕੀ ਦੀ ਡੈਥ ਹੋਈ ਆ, ਉਹ ਡੈਥ ਹੋਈ ਆ ਕਿ ਸਕੂਲ ਦੇ ਵਿੱਚ ਜਿਹੜਾ ਦਾਖਲਾ ਨਹੀਂ ਦਿੱਤਾ ਗਿਆ। ਮੈਂ ਦੱਸਣਾ ਚਾਹੁੰਦਾ ਕਿ ਉਹ ਮੇਰੀ ਭਾਂਜੀ ਔਰ ਮੈਂ ਉਹਦਾ ਮਾਮਾ ਹੀ ਲੱਗਦਾ।
ਜੀ।
ਔਰ ਅੱਜ ਸਮਾਜ ਦੇ ਜਿਹੜੇ ਸਾਡੇ ਆਗੂ ਸਾਹਿਬਾਨ ਪਹੁੰਚੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਉੱਥੇ ਜੋ ਵੀ ਕਾਰਵਾਈ ਕੀਤੀ ਹੁਣ ਤੱਕ ਚੱਲੀ ਹੈ ਜਿੰਨੀ ਵੀ, ਸਾਰਾ ਹੀ ਇੱਥੇ ਪ੍ਰਸ਼ਾਸਨ ਵੀ ਆਇਆ, ਬਾਬਾ ਜੀ ਹੁਣੀ ਬੈਠੇ ਆ, ਜੋ ਵੀ ਦੱਸਣਗੇ ਗਾਂਹ ਅਗਲੀ ਦੀ ਕਾਰਵਾਈ ਤੇ ਹੁਣ ਤੱਕ ਪ੍ਰਸ਼ਾਸਨ ਨੇ ਸਾਡੇ ਨਾਲ ਢਿੱਲ ਵਰਤੀ ਆ। ਲੜਕੀ ਜਿਹੜੀ ਆ ਉੱਨੀ ਤਰੀਕ ਨੂੰ ਜਿਹੜੀ ਗਾਇਬ ਹੁੰਦੀ ਆ ਰਾਤ ਨੂੰ, ਮਤਲਬ ਕਿ ਉੱਨੀ ਤਰੀਕ ਨੂੰ ਗਾਇਬ ਹੁੰਦੀ ਆ, ਠੀਕ ਹੈ ਜੀ, ਔਰ ਇੱਕ ਮਹੀਨਾ ਲੇਟ ਜਿਹੜੀ ਐਫ ਆਈ ਆਰ ਲਾਂਚ ਹੁੰਦੀ ਹੈ, ਠੀਕ ਹੈ ਜੀ, ਦੂਸਰੇ ਮਹੀਨੇ ਫਰਵਰੀ ਦੇ ਵਿੱਚ।
ਜੀ। ਕੀ ਕਾਰਨ ਲੱਗਦੇ ਇੰਨਾ late F I R?
F I R late ਜੀ ਪ੍ਰਸ਼ਾਸਨ ਦੀ ਢਿੱਲੀ ਵੀ ਇਹ ਜਿਹੜੇ ਆ ਗਰੀਬ ਬੰਦੇ ਆ, ਸਿਰਫ ਅਸੀਂ ਇਹੋ ਕਹਿੰਦੇ ਆ ਇਹ ਵਿਚਾਰੇ ਆਪਣੇ ਆਪ ਜਾਂਦੇ, ਪਰ ਜਿੱਥੋਂ ਆਪਾਂ ਇਨਵੋਲਵ ਹੋ ਗਏ ਆ, ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਜਥੇਬੰਦੀ ਇਨਵੋਲਵ ਹੋਈ ਆ, ਉਹਦੇ ਵਿੱਚ ਡਬਲ ਜ਼ੀਰੋ ਤਰਵੰਜਾ ਜਿਹੜਾ F I R madam Harvinder Kaur Sumari ਵੱਲੋਂ ਜਿਹੜੀ ਕਰਵਾਈ ਗਈ ਉਹਨਾਂ ਤੇ। ਉਸ ਤੋਂ ਬਾਅਦ ਜਿਹੜਾ ਆ ਅਹ ਜਿਹੜਾ ਲੜਕੀ ਦਾਖਲਾ ਲੈਣ ਵਾਸਤੇ ਜਾਂਦੀ, ਜਿਸ ਤਰ੍ਹਾਂ ਦੱਸਿਆ ਇੱਕ ਸਾਡੇ ਆਗੂ ਸਾਹਿਬਾਨਾਂ ਨੇ, ਮੇਰੀ ਭੈਣ ਨੇ ਦੱਸਿਆ, ਸੋ ਉਹਦੇ ਨਾਲ ਇਹ ਘਟਨਾ ਵਾਪਰੀ। ਹੁਣ ਮੈਂ ਸਾਰੇ ਸਮਾਜ ਨੂੰ ਅਪੀਲ ਕਰਦਾ ਕਿ ਸਾਡੀ ਜਿਹੜੀ ਇਹ ਬੇਟੀ ਉਹਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਆਪਾਂ ਇਨਸਾਫ ਦਿਵਾਉਣ ਵਾਲੇ ਇਨਸਾਨ ਸਾਂ, ਪਰ ਅੱਜ ਸਾਡੇ ਘਰ ਦੇ ਉੱਤੇ ਆਣ ਡਿੱਗੀ ਆ, ਮੈਨੂੰ ਬਹੁਤ ਦੁੱਖ ਇਹ ਗੱਲ ਦਾ। ਸੋ ਮੇਰਾ ਭਰਾ ਡਾਕਟਰ ਲਾਲ ਸਿੰਘ ਲਾਲ, ਉਹਦੇ ਵੱਲੋਂ ਜਿਹੜੀ ਇੱਕ ਐਫ ਆਈ ਆਰ ਦਾ ਅਹ, ਜਿਹੜੀ ਦਰਖਾਸਤ ਆ ਇੱਕ ਦਸ ਤਰੀਕ ਨੂੰ ਦਿੱਤੀ ਗਈ, ਕਿਉਂਕਿ ਸੱਤ ਤਰੀਕ ਨੂੰ ਕੁੜੀ ਦੀ ਜਿਹੜੀ ਡੈਥ ਹੁੰਦੀ ਆ, ਅੱਠ ਤਰੀਕ ਨੂੰ ਪੋਸਟਮਾਰਟਮ ਹੋ ਕੇ ਜਿਹੜਾ ਸਾਨੂੰ ਡੈੱਡ ਬੋਡੀ ਮਿਲਦੀ ਪੰਜ ਵਜੇ।
ਜੀ।
ਔਰ ਦਸ ਤਰੀਕ ਨੂੰ ਅਸੀਂ, ਕਿਉਂਕਿ ਜੋ ਸਦਮੇ ਵਿੱਚ ਪਰਿਵਾਰ ਸਾਰੇ, ਪ੍ਰਸ਼ਾਸਨ ਸਾਨੂੰ ਇਹ ਸਵਾਲ ਕਰਦਾ ਹੈ ਜਦੋਂ ਅਸੀਂ ਜਾਂਦੇ ਹਾਂ, ਤੁਸੀਂ ਇੰਨਾ ਲੇਟ ਕਿਉਂ ਆਏ ਹੋ? ਪ੍ਰਸ਼ਾਸਨ ਨੂੰ ਤੇ ਅਸੀਂ ਉਦੋਂ ਦੱਸਤਾ, ਕਿਉਂਕਿ ਜਿਹੜਾ ਪੋਸਟਮਾਰਟਮ ਕੀਤਾ ਉਹਦੇ ਪ੍ਰਸ਼ਾਸਨ ਦੇ ਧਿਆਨ 'ਚ ਹੋ ਕੇ ਕੀਤਾ ਸਾਰਾ ਕੁਝ। ਪ੍ਰਸ਼ਾਸਨ ਅੱਜ ਇਹ ਗੱਲ ਕਿੱਦਾਂ ਕਹਿ ਸਕਦਾ? ਠੀਕ ਹੈ ਜੀ। ਬਾਕੀ ਮੈਂ ਉਹ ਬੇਨਤੀ ਕਰਦਾ ਕਿ ਸਾਡੀ ਬੇਟੀ ਨੂੰ ਇਨਸਾਫ ਮਿਲਣਾ ਚਾਹੀਦਾ, ਸਾਨੂੰ ਮਜਬੂਰਨ ਜਿਹੜਾ ਸੜਕਾਂ ਤੇ ਆਉਣ ਤੇ ਨਾ ਮਜਬੂਰ ਕੀਤਾ ਜਾਵੇ। ਸੋ ਜੈ ਵਾਲਮੀਕੀ ਜੀ, ਜੈ ਭੀਮ।